ਇੱਕ ਬੇਹੱਦ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਖਬਰ ਜਿਹੜੀ ਆ ਹੁਣ ਨਿਕਲ ਕੇ ਆਈ ਹੈ, ਜਿੱਥੇ ਅਮਰੀਕਾ ਦੇ ਵਿੱਚ ਪੰਜਾਬੀ ਨੌਜਵਾਨ ਜਿਸ ਦੀ ਉਮਰ 21 ਸਾਲ ਦੀ ਹੈ, ਜਸ਼ਨਪ੍ਰੀਤ ਸਿੰਘ ਉਸ ਦਾ ਨਾਮ ਹੈ, ਔਰ ਉਸ ਜਸ਼ਨਪ੍ਰੀਤ ਸਿੰਘ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵੱਡੇ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਸੀਗਾ, ਤਾਂ ਉਸ ਪੂਰੇ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਦਰਅਸਲ ਦੱਸ ਦਈਏ ਕਿ ਵੱਡੇ ਖੁਲਾਸੇ ਹੋਏ ਨੇ, ਜਿੱਥੇ ਮਾਪਿਆਂ ਨੇ ਇਹ ਬਿਆਨ ਦਿੱਤੇ ਸਨ ਕਿ ਉਹਨਾਂ ਦਾ ਜਿਹੜਾ ਪੁੱਤ ਆ ਉਹ ਨਸ਼ੇ ਨਹੀਂ ਕਰਦਾ, ਕਿਉਂਕਿ ਜਸ਼ਨਪ੍ਰੀਤ ਸਿੰਘ ਦੇ ਵੱਲੋਂ ਜਦੋਂ ਵੱਡੇ ਹਾਦਸੇ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਉਸ ਦੌਰਾਨ ਜਸ਼ਨਪ੍ਰੀਤ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਉਸਨੇ ਕੋਈ ਨਸ਼ੀਲਾ ਪਦਾਰਥ ਯਾਨੀ ਕਿ ਸ਼ਰਾਬ ਜਾਂ ਕੋਈ ਹੋਰ ਪਦਾਰਥ ਦਾ ਸੇਵਨ ਕੀਤਾ ਹੋਇਆ, ਇਸ ਕਰਕੇ ਉਸਨੇ ਵੱਡੇ ਹਾਦਸੇ ਨੂੰ ਅੰਜਾਮ ਦਿੱਤਾ ਹੈ। ਤਾਂ ਪਰ ਹੁਣ ਜਦੋਂ ਪੁੱਤ ਦੇ ਲੱਗੇ ਇਲਜ਼ਾਮ ਪਿਤਾ ਨਾ ਦੇਖ ਸਕਿਆ ਤਾਂ ਪਿਤਾ ਨੇ ਵੱਡੇ ਬਿਆਨ ਦਿੱਤੇ ਕਿ ਮੇਰਾ ਪੁੱਤ ਅੰਮ੍ਰਿਤਧਾਰੀ ਹੈ। ਉਸ ਤੋਂ ਬਾਅਦ ਹੁਣ ਰਿਪੋਰਟਾਂ ਨੇ ਨਵਾਂ ਖੁਲਾਸਾ ਕਰ ਦਿੱਤਾ, ਇਸ ਨੇ ਪੂਰੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਚੁੱਕਾ ਹੈ। ਦੱਸਿਆ ਜਾ ਰਿਹਾ ਕਿ ਹੁਣ ਜਸ਼ਨਪ੍ਰੀਤ ਸਿੰਘ ਦੇ ਉੱਤੇ ਲੱਗੇ ਇਲਜ਼ਾਮਾਂ ਦੇ ਬਾਰੇ ਇਹ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦੀ ਜਿਹੜੀ ਜਾਂਚ ਹੋਈ ਹੈ ਉਸ ਵਿੱਚ ਸਾਫ਼ ਦੇਖਣ ਨੂੰ ਮਿਲਿਆ ਕਿ ਹਾਦਸੇ ਦੇ ਦੌਰਾਨ ਜਸ਼ਨਪ੍ਰੀਤ ਸਿੰਘ ਨੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕੀਤਾ ਹੋਇਆ ਸੀ, ਯਾਨੀ ਕਿ ਜਸ਼ਨਪ੍ਰੀਤ ਸਿੰਘ ਦੇ ਉੱਤੇ ਲੱਗੇ ਇਲਜ਼ਾਮ ਸਾਰੇ ਗਲਤ ਸਾਬਤ ਹੋਏ ਨੇ। ਇਸ ਤੋਂ ਬਾਅਦ ਹੁਣ ਸਿਰਫ ਜਸ਼ਨਪ੍ਰੀਤ ਦੇ ਉੱਤੇ ਇਹ ਦੋਸ਼ ਨੇ ਕਿ ਜਦੋਂ ਹਾਦਸਾ ਹੋਇਆ ਇਹ ਜਸ਼ਨਪ੍ਰੀਤ ਸਿੰਘ ਦੀ ਲਾਪਰਵਾਹੀ ਦੇ ਨਾਲ ਵਾਪਰਿਆ, ਯਾਨੀ ਕਿ ਲਾਪਰਵਾਹੀ ਕਰਨ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ। ਜਸ਼ਨਪ੍ਰੀਤ ਸਿੰਘ ਦੇ ਉੱਤੇ ਹੁਣ ਇਸ ਪੂਰੇ ਮਾਮਲੇ ਤੇ ਮੁਕੱਦਮਾ ਚੱਲੇਗਾ। ਹਿਰਾਸਤ ਦੇ ਵਿੱਚ ਜਸ਼ਨਪ੍ਰੀਤ ਸਿੰਘ ਹੈ, ਪਰ ਜਿਸ ਤਰੀਕੇ ਦੇ ਨਾਲ ਨਸ਼ੇ ਨੂੰ ਲੈ ਕੇ ਇਲਜ਼ਾਮ ਲੱਗੇ ਸੀ ਕਿ ਉਹ ਨਸ਼ੇ ਕਰਦਾ ਹੈ, ਉਸਨੇ ਕੋਈ ਨਸ਼ੀਲਾ ਪਦਾਰਥ ਦਾ ਸੇਵਨ ਕੀਤਾ ਹੈ, ਤਾਂ ਉਹ ਸਾਰੀਆਂ ਚੀਜ਼ਾਂ ਬੇਬੁਨਿਆਦ ਸਾਬਤ ਹੋਈਆਂ ਨੇ। ਤਾਂ ਕੁਝ ਸਮੇਂ ਪਹਿਲਾਂ ਕੈਲੀਫੋਰਨੀਆ ਦੇ ਵਿੱਚ, ਅਮਰੀਕਾ ਦੇ ਕੈਲੀਫੋਰਨੀਆ 'ਚ ਹਾਦਸਾ ਵਾਪਰਿਆ ਸੀ, ਇੱਕ ਵੱਡਾ ਭਿਆਨਕ ਜਿਹੜਾ ਟਰੱਕ ਹਾਦਸਾ ਜਿਸ ਦੀ ਵੀਡੀਓ ਵਾਇਰਲ ਹੋਈ ਸੀ ਔਰ ਜਸ਼ਨਪ੍ਰੀਤ ਸਿੰਘ ਦੇ ਕੋਲੋਂ ਬ੍ਰੇਕ ਨਾ ਲੱਗਣ ਕਰਕੇ ਤਿੰਨ ਵਾਹਨਾਂ ਦੀ ਟੱਕਰ ਜਿਹੜੀ ਆ ਤਿੰਨ ਵਾਹਨਾਂ ਨੂੰ ਮਾਰੀ ਸੀ ਔਰ ਉਸ ਤੋਂ ਬਾਅਦ ਤਿੰਨ ਲੋਕਾਂ ਦੀ ਮੌਤ ਹੋਈ ਤੇ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਸੀਗੇ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਵੀ ਇੱਕ ਵੱਡਾ ਹਾਦਸਾ ਜਿਹੜਾ ਵਾ ਉਹ ਵਾਪਰਿਆ ਸੀਗਾ ਔਰ ਇੱਕ ਡਰਾਈਵਰ ਦੇ, ਉਹ ਵੀ ਪੰਜਾਬੀ ਡਰਾਈਵਰ ਸੀ, ਉਸਦੀ ਇੱਕ ਯੂ ਟਰਨ ਦੇ ਕਰਕੇ ਹੀ ਤਿੰਨ ਲੋਕ ਹਾਦਸੇ ਦਾ ਸ਼ਿਕਾਰ ਹੋਏ ਸੀਗੇ। ਤਾਂ ਇਹਨਾਂ ਘਟਨਾਵਾਂ ਨੂੰ ਲੈ ਕੇ ਕਾਫੀ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ, ਪਰ ਜਸ਼ਨਪ੍ਰੀਤ ਸਿੰਘ ਦੇ ਪੂਰੇ ਮਾਮਲੇ 'ਚ ਮੋੜ ਆ ਚੁੱਕਾ ਹੈ, ਜਿੱਥੇ ਕਿ ਨਸ਼ੀਲੇ ਪਦਾਰਥ ਦੇ ਸੇਵਨ ਦਾ ਜਿਹੜਾ ਇਲਜ਼ਾਮ ਉਸ ਤੇ ਲੱਗਾ ਸੀ, ਪਰ ਉਹ ਇਲਜ਼ਾਮ ਖਾਰਿਜ ਹੋ ਚੁੱਕੇ ਨੇ। ਫਿਰ ਸਿਰਫ ਵੱਡਾ ਦੋਸ਼ ਹੈ ਕਿ ਲਾਪਰਵਾਹੀ ਦੇ ਨਾਲ ਉਸ ਦੇ ਵੱਲੋਂ ਟਰੱਕ ਚਲਾਇਆ ਗਿਆ ਤਾਂ ਉਸ ਦੇ ਕਾਰਨ ਹੀ ਜੋ ਹੈ ਵੱਡੇ ਹਾਦਸੇ ਹੋਏ। ਤਾਂ ਹੁਣ ਉਸ ਮਾਮਲੇ ਨੂੰ ਲੈ ਕੇ ਜਸ਼ਨਪ੍ਰੀਤ ਸਿੰਘ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਤਾਂ ਰਿਪੋਰਟਾਂ ਨੇ ਖੁਲਾਸੇ ਕਰ ਦਿੱਤੇ, ਜਦੋਂ ਪੂਰੀ ਜਾਂਚ ਹੋਈ ਹੈ, ਪੂਰੇ ਮੁਕੰਮਲ ਤੌਰ ਤੇ ਜਾਂਚ ਹੋਣ ਤੋਂ ਬਾਅਦ, ਸਰੀਰਕ ਜਾਂਚ ਹੋਣ ਤੋਂ ਬਾਅਦ ਆਹ ਜਿਹੜਾ ਬਿਆਨ ਸਾਹਮਣੇ ਆਇਆ, ਇਹ ਪੱਖ ਸਾਹਮਣੇ ਆਏ ਨੇ ਕਿ ਜਸ਼ਨਪ੍ਰੀਤ ਸਿੰਘ ਨੇ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਹੀਂ ਕੀਤਾ ਹੋਇਆ ਸੀ।